शेर और बब्बर शेर, शेर और बब्बर शेर निकालेंगे भगवा रैली।
ਹਾਂਜੀ ਬਾਈ, ਆਪਣੇ ਆਪ ਨੂੰ ਇਹ ਸ਼ੇਰ ਦੱਸਦੇ ਆ। ਤੁਸੀਂ ਇਹਨਾਂ ਬਾਰੇ ਕੀ ਸੋਚਦੇ ਹੋ? ਇੱਕ ਬੱਬਰ ਸ਼ੇਰ ਹੈ ਕਿ ਸ਼ੇਰ ਹੈ ਕਹਿੰਦਾ ਮੈਂ, ਤੁਸੀਂ ਇਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹ ਕਮੈਂਟਾਂ 'ਚ ਲਿਖ ਦਿਓ। ਤੇ ਇਹ ਕੌਣ ਹੈ ਯਾਰ, ਕੀ ਕੁਛ ਹੈ ਇਹ? ਹਰ ਵਕਤ ਹਿੰਦੂ ਤੇ ਸਿੱਖਾਂ ਵਿੱਚ ਪਵਾੜੇ ਦੀ ਜੜ ਬਣੇ ਹੋਏ ਆ ਇਹ ਲੋਕ। ਵੀਡੀਓ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਿਓ, ਲੋਕਾਂ ਨੂੰ ਮੱਤ ਆਵੇ। ਇਹਨਾਂ ਦੇ ਕਦੇ ਵੀ ਗੱਲਾਂ ਵਿੱਚ ਨਾ ਆਇਓ ਭਰਾਵੋ, ਕਿਉਂਕਿ ਇਹ ਤੁਹਾਡੇ ਵਿੱਚ ਪਵਾੜਾ ਪਵਾ ਕੇ ਆਪਣੀਆਂ ਰੋਟੀਆਂ ਸੇਕਦੇ ਆ, ਠੀਕ ਹੈ। ਇਹਨਾਂ ਨੂੰ ਆਰਐਸਐਸ ਵੱਲੋਂ ਫੰਡ ਆਉਂਦਾ, ਫੰਡ ਦੇ ਜੇਕਰ ਰੌਲਾ ਪਊਗਾ ਤਾਂ ਇਹਨਾਂ ਨੂੰ ਓਨਾ ਹੀ ਵੱਧ ਫੰਡ ਆਊਗਾ। ਕਦੇ ਵਾਸਤੇ ਭਰਾਵੋ ਆਪਸੀ ਭਾਈਚਾਰੇ ਵਿੱਚ ਕਦੇ ਵੀ ਨਾ ਕੋਈ ਉਹ ਕਰਿਓ। ਵੀਡੀਓ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤੇ ਇੱਕ ਕਮੈਂਟ ਇਹਨਾਂ ਲਈ ਜਰੂਰ ਛੱਡ ਕੇ ਜਾਇਓ ਤੇ ਮੈਨੂੰ ਫੋਲੋ ਜਰੂਰ ਕਰ ਲਿਓ। ਮੈਂ ਪ੍ਰਵਾਸੀਆਂ ਦੇ ਖਿਲਾਫ ਇੱਕ ਵੀਡੀਓ ਪਾਈ ਸੀ, ਮੈਨੂੰ ਬਹੱਤਰ ਸੌ ਪ੍ਰਵਾਸੀ ਅਨਫੋਲੋ ਕਰ ਗਿਆ ਸੀਗਾ। ਭਰਾਵੋ ਫੋਲੋ ਕਰ ਲਿਆ ਕਰੋ, ਜਿਹੜਾ ਬੰਦਾ ਪੰਜਾਬ ਲਈ ਬੋਲਦਾ, ਪੰਜਾਬ ਲਈ ਖੜਦਾ, ਏਕਤਾ ਦੀ ਗੱਲ ਕਰਦਾ। ਮੈਂ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦਾ, ਪਰ ਇਹ ਪਵਾੜੇ ਦੀ ਗੱਲ ਕਰਦੇ ਆ। ਇਹਨਾਂ ਨੂੰ ਹਰ ਕੋਈ ਸ਼ੇਅਰ ਕਰਦਾ, ਪਰ ਮੇਰੇ ਵਰਗੇ ਨੂੰ ਕੋਈ ਸ਼ੇਅਰ ਨਹੀਂ ਕਰਦਾ ਬਾਈ।